ਲਓ ਵੀ ਮਿੱਤਰੋ, ਨਵੀਂ ਵੀਡੀਓ 'ਚ ਫੇਰ ਸਵਾਗਤ ਹੈ। ਆਪਾਂ ਪਹੁੰਚੇ ਤੀ ਅੱਜ ਉਹ ਸ਼ਖਸੀਅਤ ਕੋਲੇ ਜਿਹਨੂੰ ਮਿਲੇ ਨੂੰ ਬਹੁਤ ਟਾਈਮ ਹੋ ਗਿਆ ਸੀ, ਕਿਉਂਕਿ
ਕੱਪੜੇ ਕੁਪੜੇ ਦਾ ਪਾ ਲੈਂਦੇ।
ਕਿਉਂਕਿ ਕਹਿੰਦਾ ਰੱਬੀ ਰੂਹਾਂ ਕਦੇ ਕਦੇ ਮਿਲਦੀਆਂ ਨੇ। ਕਹਿੰਦਾ ਕੱਪੜੇ ਕੁੱਪੜੇ ਪਾ ਲੈਂਦੇ, ਪਰ ਕੱਪੜੇ ਨਹੀਂ ਯਾਰ, ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ, ਕੱਪੜਿਆਂ ਕੁੱਪੜਿਆਂ ਨਾਲ ਕੁਝ ਨਹੀਂ ਰੱਖਿਆ, ਠੀਕ ਹੈ ਨਾ। ਬੰਦੇ ਨੇ ਜਦੋਂ ਇੰਨੀ ਇੱਜ਼ਤ ਨਾਲ ਬੁਲਾਇਆ ਤਾਂ ਮੈਂ ਆਉਣ 'ਤੇ ਮਜਬੂਰ ਹੋ ਗਿਆ। ਤਾਂ ਮਿੱਤਰੋ, ਤੁਸੀਂ ਵੀ ਜਾਣਦੇ ਹੋ ਤਾਂ ਕਮੈਂਟ ਕਰਕੇ ਦੱਸਿਓ ਤਾਂ ਇਹ ਵੀਰ ਨੂੰ ਕੌਣ ਕੌਣ ਜਾਣਦਾ ਗਾ। ਤਾਂ ਮੁਕੇਸ਼ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ?
ਸ਼ੁਕਰ ਹੈ ਪਰਮਾਤਮਾ ਦਾ।
ਚਲੋ, ਘਰ ਪਰਿਵਾਰ ਕਿਵੇਂ ਹੈ?
ਸਭ ਵਧੀਆ।
ਤੇ ਜਿਵੇਂ ਕੰਮਕਾਰ ਤੀ ਤੂੰ ਕਹਿੰਦਾ ਸੀ ਥੋੜ੍ਹਾ ਜਿਹਾ ਡਾਊਨ ਚੱਲ ਰਿਹਾ, ਠੀਕ ਹੈ ਨਾ? ਕੋਈ ਨਹੀਂ, ਵਾਹਿਗੁਰੂ ਮਿਹਰ ਕਰੂਗਾ। ਜਿੰਨੀ ਜਿੰਨੀ ਸੰਗਤ ਦੇਖਦੀ ਹੈ, ਦੇਖ ਮਿੱਤਰੋ, ਵੀਰ ਦਾ ਕਾਰੋਬਾਰ ਵੀ ਸੋਹਣਾ ਗਾ ਤੇ ਜਦੋਂ ਵੀ ਮਿਲਦੇ ਆ ਐਂ ਹੱਸਮੁਖ ਰਹਿੰਦਾ ਗਾ, ਹੱਸਦਾ ਖੇਡਦਾ ਰਹਿੰਦਾ। ਵਾਹਿਗੁਰੂ ਇਹਦੇ ਚਿਹਰੇ 'ਤੇ ਐਂ ਸਮਾਈਲ ਲਿਆ ਕੀ ਲਿਆਈ ਰੱਖੇ। ਤੇ ਵੀਰੇ, ਕੀ ਕਾਰੋਬਾਰ ਹੈ? ਪਹਿਲਾਂ ਤਾਂ ਕਾਰੋਬਾਰ ਦੱਸ।
ਆਪਣਾ ਕਾਰੋਬਾਰ ਕਿਸ਼ਤਾਂ ਦਾ ਆ।
ਅੱਛਾ।
ਕਿਸ਼ਤਾਂ ਤੇ ਆਪਾਂ ਫਾਈਨੈਂਸ।
ਜਿਵੇਂ ਹਾਂ, ਕਿਸ਼ਤਾਂ ਤੇ ਜਾਂ ਫਾਈਨੈਂਸ ਤੇ ਸਮਾਨ ਦਿੰਦੇ ਨੇ, ਤੇ ਕੀ ਕੀ ਸਮਾਨ ਹੁੰਦਾ ਗਾ?
ਹਾਂ, ਆਪਣੇ ਕੋਲ ਸਾਰਾ ਕੁਛ ਹੁੰਦਾ, ਕੁਰਸੀਆਂ, ਪੱਖੇ, ਬੈੱਡ, ਗੱਦੇ, ਅਲਮਾਰੀਆਂ, ਹਰ ਤਰ੍ਹਾਂ ਦੀ ਚੀਜ਼ ਹੁੰਦੀ ਹੈ।
ਠੀਕ ਹੈ। ਜੋ ਵੀ ਮਿੱਤਰੋ ਘਰ 'ਚ ਆਪਾਂ ਵਰਤਣ ਵਾਲੀ ਚੀਜ਼ ਹੁੰਦੀ ਹੈ, ਜਿਵੇਂ ਕੁਰਸੀਆਂ, ਮੇਜ਼, ਪੱਖੇ, ਕੋਈ ਵੀ ਚੀਜ਼, ਫਰਿੱਜ ਐਰਾ ਵਗੈਰਾ, ਠੀਕ ਹੈ, ਤਾਂ ਉਹ ਵੀਰ ਕਿਸ਼ਤਾਂ 'ਤੇ ਸਮਾਨ ਦਿੰਦਾ ਗਾ।
ਉਹਦਾ
ਜੇ ਕਿਸੇ ਮੇਰੇ ਭੈਣ ਕੋਲੇ ਜਾਂ ਵੀਰ ਕੋਲੇ ਜਿਵੇਂ ਪੂਰੀ ਪੇਮੈਂਟ ਨਹੀਂ ਹੁੰਦੀ, ਥੋੜ੍ਹੀ ਪੇਮੈਂਟ ਦੇ ਕੇ ਵੀਰ ਤੋਂ ਸਮਾਨ ਲੈ ਸਕਦੇ ਨੇ ਅਤੇ ਬਾਕੀ ਪੈਸੇ ਕਿਸ਼ਤਾਂ ਨਾਲ ਦੇ ਸਕਦੇ ਨੇ, ਠੀਕ ਹੈ। ਅਤੇ ਮੁਕੇਸ਼, ਜਿਵੇਂ ਗੱਲ ਕਰੀਏ, ਕਿੰਨੇ ਕੁ ਦੂਰ ਤੱਕ ਸਮਾਨ ਦੇ ਦਿੰਦੇ ਆ?
ਜਿੱਥੇ ਮਰਜ਼ੀ ਤੱਕ ਆਪਾਂ ਲੰਘ।
ਜਿਵੇਂ ਆਈਡੀਆ, ਜਿਵੇਂ ਵੀ ਏਰੀਆ ਦੱਸ ਦੇ ਆਪਦਾ ਵੀ ਇੰਨੇ ਕਿਲੋਮੀਟਰ ਤੱਕ ਆਪਾਂ ਵਿਜ਼ਿਟ ਕਰ ਦਾਂਗੇ।
ਆਪਾਂ ਵੱਧ ਤੋਂ ਵੱਧ ਦਸ ਕਿਲੋਮੀਟਰ।
ਦਸ ਕਿਲੋਮੀਟਰ ਤੱਕ, ਜਿਵੇਂ ਇੱਥੋਂ ਧੂਰੀ ਦੇ ਜਾਂ ਇੱਧਰੋਂ ਮੰਡੀ ਅਹਿਮਦਗੜ੍ਹ ਹੋ ਗਿਆ, ਤਾਂ ਵੀ ਜਿੱਥੇ ਤੱਕ ਆਪਣੀ ਪਹੁੰਚ ਹੈ, ਠੀਕ ਹੈ।
ਹਾਂ, ਧੂਰੀ ਤੱਕ। ਹਾਂ,
ਤਾਂ ਮਿੱਤਰੋ, ਦਸ ਕਿਲੋਮੀਟਰ ਦਾ ਏਰੀਆ, ਮਲੇਰਕੋਟਲੇ ਤੋਂ ਦਸ ਕਿਲੋਮੀਟਰ ਸਾਈਡ 'ਤੇ ਜਿੱਧਰ ਮਰਜ਼ੀ ਚਾਰੇ ਦਿਸ਼ਾ ਫੜ ਲਓ, ਠੀਕ ਹੈ। ਤਾਂ ਵੀਰ ਹਫ਼ਤੇ ਬਾਅਦ ਜਾਂ ਰੋਜ਼ ਦੀ ਰੋਜ਼ ਕਿਸ਼ਤ ਲੈ ਕੇ ਜਾਂਦੇ ਹੋ, ਕਿਵੇਂ ਕਰਦੇ ਹੋ?
ਹਫ਼ਤੇ ਦੀ ਹਫ਼ਤੇ।
ਹਫ਼ਤੇ ਦੀ ਹਫ਼ਤੇ। ਤਾਂ ਮਿੱਤਰੋ, ਵੀਰ ਦਾ ਸਾਥ ਜ਼ਰੂਰ ਦਿਓ। ਜਿੰਨੀ ਵੀ ਸੰਗਤ ਮੈਨੂੰ ਦੇਖਦੀ ਹੈ, ਦੇਖੋ ਅੱਜ ਤੁਹਾਡੀ ਸੰਗਤ ਦੀ ਸਹਿਯੋਗ ਨਾਲ ਆਪਾਂ ਬਹੁਤ ਵਧੀਆ ਗਰੋਥ ਕਰ ਚੁੱਕੇ ਹਾਂ। ਤਾਂ ਮੈਂ ਸੰਗਤ ਦਾ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾਗਾ। ਤਾਂ ਵੀਰ ਦਾ ਸਾਥ ਜ਼ਰੂਰ ਦਿਓ। ਤਾਂ ਵੀਰੇ, ਇੱਕ ਵਾਰੀ ਨੰਬਰ ਬੋਲ ਦੇ ਆਪਦਾ, ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ।
ਚੁਰਾਸੀ ਤਿੰਨ ਸੌ ਉਨਾਸੀ ਇਕਾਨਵੇਂ ਚਾਰ ਸੌ ਤੇਤੀ।
ਹੂੰ ਇਕਾਨਵੇਂ ਚਾਰ ਸੌ ਤੇਤੀ। ਤੇ ਆਪਣਾ ਵਿਜ਼ਿਟਿੰਗ ਦਿਖਾ ਦਿਓ।
ਆਹ ਮੇਰਾ ਵਿਜ਼ਿਟਿੰਗ ਕਾਰਡ ਹੈ।
ਹਾਂ, ਆਹ ਵੀਰ ਦਾ ਵਿਜ਼ਿਟਿੰਗ ਕਾਰਡ ਹੈ। ਜੋ ਵੀ ਸਮਾਨ ਵੀਰ ਕਿਸ਼ਤਾਂ 'ਤੇ ਦਿੰਦਾ ਗਾ, ਤਾਂ ਇੱਕ ਵਾਰੀ ਵੀਰ ਨਾਲ ਜ਼ਰੂਰ ਰਾਬਤਾ ਕਰਿਓ। ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ।
ओए, ये की ना तूने जिगरे वाली बात मुंडिया, रूह खुश हो गई, दिल बाग बाग हो गया। ऐसा खरा बोलने वाले बंदे आजकल बनते ही कहाँ हैं। <laughs> बड़ा प्यार आता है तुझ पे।